ਤਾਂ ਖਬਰਾਂ ਸਾਹਮਣੇ ਆ ਰਹੀਆਂ ਨੇ ਕਿ ਐਡਮਿੰਟਨ ਸਾਊਥ ਈਸਟ ਤੋਂ ਲਿਬਰਲ ਪਾਰਟੀ ਦੇ ਉਮੀਦਵਾਰ ਹੋਣਗੇ ਮੇਅਰ ਅਮਰਜੀਤ ਸੋਹੀ। ਹਾਲਾਂਕਿ ਇਸ ਸੰਬੰਧੀ ਪਾਰਟੀ ਦੇ ਵੱਲੋਂ ਕੋਈ ਵੀ ਅਫੀਸ਼ੀਅਲ ਅਨਾਉਂਸਮੈਂਟ ਨਹੀਂ ਕੀਤੀ ਗਈ ਹੈ। ਦੱਸ ਦਈਏ ਕਿ ਪਾਰਟੀ ਦੇ ਵੱਲੋਂ ਹਲੇ ਉਮੀਦਵਾਰੀ ਦਾ ਐਲਾਨ ਨਹੀਂ ਕੀਤਾ ਗਿਆ ਹੈ, ਪਰ ਉਮੀਦ ਦੱਸੀ ਜਾ ਰਹੀ ਹੈ ਕਿ ਅਮਰਜੀਤ ਸੋਹੀ ਐਡਮਿੰਟਨ ਸਾਊਥ ਈਸਟ ਤੋਂ ਲਿਬਰਲ ਪਾਰਟੀ ਦੇ ਉਮੀਦਵਾਰ ਹੋਣਗੇ। ਦੱਸ ਦਈਏ ਕਿ ਦੋ ਹਜ਼ਾਰ ਪੰਦਰਾਂ ਤੋਂ ਉੱਨੀ ਤੱਕ ਐਡਮਿੰਟਨ ਮਿਲਵੁੱਡਸ ਹਲਕੇ ਤੋਂ ਉਹ ਐਮਪੀ ਵੀ ਰਹਿ ਚੁੱਕੇ ਨੇ। ਬਕਾਇਦਾ ਐਲਾਨ ਹਲੇ ਹਾਲਾਂਕਿ ਨਹੀਂ ਕੀਤਾ ਗਿਆ, ਪਰ ਮੇਅਰ ਸੋਹੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਪਾਰਟੀ ਨੇ ਚੋਣ ਲੜਨ ਦੇ ਲਈ ਕਿਹਾ। ਸੋਹੀ ਜੋ ਕਿ ਪੰਦਰਾਂ ਤੋਂ ਉੱਨੀ ਤੱਕ ਐਡਮਿੰਟਨ ਮਿਲਵੁੱਡਸ ਹਲਕੇ ਤੋਂ ਐਮਪੀ ਰਹਿ ਚੁੱਕੇ ਨੇ, ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਪਹਿਲੇ ਕਾਰਜਕਾਲ ਦੇ ਦੌਰਾਨ ਕੈਬਨਿਟ ਮੰਤਰੀ ਵੀ ਰਹਿ ਚੁੱਕੇ ਨੇ। ਤਾਂ ਹੁਣ ਦੱਸ ਦਈਏ ਦੋ ਹਜ਼ਾਰ ਉੱਨੀ ਦੇ ਵਿੱਚ ਵੀ ਕੰਜ਼ਰਵੇਟਿਵ ਦੇ ਟਿਮ ਉੱਪਲ ਇਹ ਸੀਟ ਜਿਹੜੇ ਨੇ ਹਾਰੇ ਸਨ। ਬਾਅਦ ਦੇ ਵਿੱਚ ਦੋ ਹਜ਼ਾਰ ਇੱਕੀ ਦੇ ਵਿੱਚ ਐਡਮਿੰਟਨ ਦੇ ਮੇਅਰ ਚੁਣੇ ਗਏ। ਤਾਂ ਇਸ ਮੌਕੇ ਦੱਸ ਦਈਏ ਕਿ ਜੋ ਕਿ ਅਠਾਈ ਅਪ੍ਰੈਲ ਨੂੰ ਚੋਣਾਂ ਜਿਹੜੀਆਂ ਨੇ ਹੋਣ ਜਾ ਰਹੀਆਂ ਨੇ, ਤਾਂ ਉਹਨਾਂ ਦਾ ਕਹਿਣਾ ਹੈ ਕਿ ਅਧਿਕਾਰਤ ਤੌਰ ਤੇ ਸ਼ਹਿਰ ਦੇ ਮੇਅਰ ਉਹ ਬਣੇ ਰਹਿਣਗੇ ਅਤੇ ਫੈਡਰਲ ਚੋਣਾਂ ਦੇ ਦੌਰਾਨ ਗੈਰ ਹਾਜ਼ਰੀ ਛੁੱਟੀ ਲੈਣ ਤੋਂ ਬਾਅਦ ਜੇਕਰ ਉਹ ਅਠਾਈ ਅਪ੍ਰੈਲ ਦੀ ਚੋਣ ਜਿੱਤਦੇ ਨੇ ਤਾਂ ਉਹ ਅਸਤੀਫਾ ਦੇ ਦੇਣਗੇ।